ਤੇ ਅਸੀਂ ਇੱਥੇ ਲੋਕਲ ਨਿਵਾਸੀ ਅੱਜ ਇਕੱਠੇ ਹੋਏ ਆ।
ਮੰਗਾਂ ਲੈ ਕੇ ਲਾਇਆ ਧਰਨਾ?
ਜਿਸ ਤਰ੍ਹਾਂ ਤੁਸੀਂ ਪਿੱਛੇ ਦੇਖ ਕੇ ਆਏ ਹੋਏ ਹੋ, ਅੱਜ ਅਸੀਂ ਇੱਕ ਜਿਹੜੀ ਮੇਨ ਰੋਡ ਆ ਭੋਲੂ ਵਾਲਾ ਰੋਡ ਨੂੰ ਅਸੀਂ ਬਲੌਕ ਕੀਤਾ ਹੋਇਆ ਹੈ। ਅਸੀਂ ਇਸ ਸਿਸਟਮ ਤੋਂ ਅਸੀਂ ਪਿਛਲੇ ਕਾਫੀ ਸਾਲਾਂ ਤੋਂ ਤੰਗ ਆ ਜੀ, ਕੋਈ ਨਵੀਂ ਗੱਲ ਨਹੀਂ ਗੀ ਇਹ। ਤੇ ਤੁਸੀਂ ਦੇਖਣਾ ਲੈ ਵੀ ਸਾਡੇ ਹੁਣ ਝੋਨੇ ਦੇ ਸੀਜ਼ਨ, ਕਣਕ ਦੇ ਸੀਜ਼ਨ ਦੇ ਵਿੱਚ ਟ੍ਰੈਫਿਕ ਦੇ ਟਰੱਕ ਬਹੁਤ ਖੜੇ ਹੋਏ ਆ। ਇੱਥੇ ਨਾ ਇੱਕ ਤਾਊ ਕਾ ਕੰਡਾ ਹੈ ਜੀ, ਜੋ ਕਿ ਸਪੈਸ਼ਲ ਐਫ ਸੀ ਆਈ ਨੇ ਇਹਨਾਂ ਨੂੰ ਇੱਕ ਅਲਾਟ ਕੀਤਾ ਹੋਇਆ ਲੈ ਵੀ ਤੁਸੀਂ ਇੱਥੋਂ ਹੀ ਤੋਲਣਾ ਹੈ। ਬਟ ਸਰਕਾਰ ਦੇ ਕੋਲ ਅਲਟਰਨੇਟਿਵ ਹੈਗਾ ਲੈ ਵੀ ਆਪਣੇ ਕੋਲ ਸ਼ਹਿਰ ਦੇ ਵਿੱਚ ਜਾਂ ਕੁਝ ਹੋਰ ਮੰਡੀ ਦੇ ਵਿੱਚ ਕੰਡੇ ਹੈਗੇ ਆ, ਜਿੱਥੋਂ ਆਪਾਂ ਬੜੇ ਆਸਾਨੀ ਨਾਲ ਉੱਥੇ ਕੰਡੇ ਤੋਲ ਸਕਦੇ ਆ, ਔਰ ਟਰੱਕਾਂ ਵਾਲਿਆਂ ਨੂੰ ਨਜ਼ਦੀਕ ਵੀ ਪੈਂਦਾ ਜੀ, ਉਹ ਪਲੇਟੀ ਦੇ ਨਜ਼ਦੀਕ ਵੀ ਪੈਂਦਾ ਹੈ। ਬਟ ਇਹਨਾਂ ਨੇ ਕੀ ਅਫਸਰਾਂ ਨੇ ਕੁਝ ਆਪਦੇ ਕਮਿਸ਼ਨ ਦੀ ਖਾਤਰ ਜਾਂ ਸ਼ੈਲਰ ਵਾਲਿਆਂ ਨੂੰ ਨਫਾ ਦੇਣ ਦੀ ਖਾਤਰ ਸਪੈਸ਼ਲ ਇੱਧਰ ਟਰੱਕ ਆ ਰਹੇ ਆ ਔਰ ਸਾਰੇ ਰੋਡ ਦੀ ਸੱਤਿਆਨਾਸ਼ ਕਰਤਾ ਹੈ ਜੀ। ਪਿਛਲੇ ਸਾਲ ਸਾਡਾ ਇੱਕ ਨਾਲਾ ਜਿਹੜਾ ਸੀ ਪੰਜਾਹ ਲੱਖ ਰੁਪਏ ਦੀ ਲਾਗਤ ਨਾਲ ਬਣਿਆ ਸੀਗਾ ਜੀ, ਔਰ ਉਹ ਤੁਸੀਂ ਦੇਖੋ ਸਾਰਾ ਸੀਵਰੇਜ ਖਤਮ ਹੋ ਗਿਆ ਜੀ।
ਦਸ ਸਾਲ ਹੋ ਗਏ ਸੜਕ ਨਹੀਂ ਬਣੀ।
ਦਸ ਸਾਲ ਹੋ ਗਏ ਪਿਛਲੇ ਸੜਕ ਨਹੀਂ ਬਣੀਗੀ। ਅਸੀਂ ਇਹ ਤੋਂ ਬਹੁਤ ਜ਼ਿਆਦਾ ਅੱਕੇ ਹੋਏ ਹਾਂ। ਤੇ ਸਾਡੇ ਸਾਡੇ ਜਿਹੜੇ ਅੱਜ ਸਕੂਲ ਦੀਆਂ ਵੈਨਾਂ ਵਾਲਿਆਂ ਨੇ ਬੱਚਿਆਂ ਨੂੰ ਲਿਆਉਣਾ, ਉਹਨਾਂ ਨੇ ਜਵਾਬ ਦਿੱਤਾ ਲੈ ਵੀ ਅਸੀਂ ਨਹੀਂ ਹੁਣ ਲਿਆ ਸਕਦੇ ਗੇ, ਲੈ ਵੀ ਤੁਸੀਂ ਆਪਦਾ ਇੱਕ ਮਹੀਨਾ ਬੰਦੋਬਸਤ ਕਰੋ। ਸਾਡੇ ਬੱਚੇ ਖੁਦ ਪੈਦਲ ਚੱਲ ਕੇ ਫਰੀਦਕੋਟੋਂ ਆ ਰਹੇ ਆ। ਸਾਡੇ ਨਾਲ ਹੀ ਅੱਗੇ ਸਕੂਲ ਆ ਜੀ ਤੇ ਗੁਰਦੁਆਰਾ ਸਾਹਿਬ ਵੀ ਆ। ਤੁਸੀਂ ਵੇਖੋ ਚਿੱਕੜ ਦੇ ਵਿੱਚੋਂ ਦੀ ਲੰਘ ਕੇ ਸਵੇਰੇ ਲੋਕ ਗੁਰਦੁਆਰਾ ਸਾਹਿਬ ਜਾਂਦੇ ਔਰ ਬੱਚੇ ਵੀ ਚਿੱਕੜ ਦੇ ਵਿੱਚੋਂ ਲੰਘ ਕੇ ਜਾ ਰਹੇ ਆ ਜੀ। ਤੇ ਅਸੀਂ ਜਿਹੜਾ ਇਹਨਾਂ ਦਾ ਹੁਣ ਫੈਕਟਰੀਆਂ ਦਾ ਪ੍ਰਦੂਸ਼ਣ ਦੀ ਗੱਲ ਕਰੀਏ ਤਾਂ ਸਾਨੂੰ ਇਹਨਾਂ ਤੋਂ ਲਗਾਤਾਰ ਸੁਆਹ ਮਿਲ ਰਹੀ ਹੈ ਜੀ ਤੇ ਫੱਕ ਮਿਲ ਰਹੀ ਹੈ ਜੀ। ਤੇ ਰਾਤ ਨੂੰ ਜਦੋਂ ਅਸੀਂ ਸੌਣ ਦਾ ਟਾਈਮ ਹੁੰਦਾ, ਇੰਨੀ ਜ਼ਿਆਦਾ ਇੱਥੋਂ ਪੋਲਿਊਸ਼ਨ ਹੁੰਦਾ ਲੈ ਵੀ ਰਾਤ ਨੂੰ ਅਸੀਂ ਸੌਂ ਨਹੀਂ ਸਕਦੇਗੇ। ਸਾਡੇ ਕੋਈ ਰਿਸ਼ਤੇਦਾਰ ਆ ਜਾਣ ਤੇ ਉਹਨਾਂ ਦਾ ਵੀ ਬਹੁਤ ਨੁਕਸਾਨ। ਸਾਡੇ ਇੱਕ ਰਿਸ਼ਤੇਦਾਰ ਆਇਆ, ਉਹਨਾਂ ਨੂੰ ਸਾਹ ਦੀ ਪ੍ਰੋਬਲਮ ਸੀ ਥੋੜ੍ਹੀ ਜੀ, ਔਰ ਉਹਨਾਂ ਨੂੰ ਇੱਕ ਦਿਨ ਦੇ ਵਿੱਚ ਹੀ ਵਾਪਸ ਮੁੜਨਾ ਪੈ ਗਿਆ ਜੀ। ਸਾਡੇ ਕੋਲ ਰਹਿਣ ਆਏ ਸੀਗੇ।
ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਾਂ
ਪ੍ਰਸ਼ਾਸਨ ਅਧਿਕਾਰੀ ਦੇਖੋ ਜੀ, ਪੋਲਿਊਸ਼ਨ ਕੰਟਰੋਲ ਬੋਰਡ ਵਾਲੇ ਜਿਹੜੇ ਅਧਿਕਾਰੀ ਆ ਜਾਂ ਅਫਸਰ ਆ, ਉਹ ਵੀ ਇਹਨਾਂ ਦੇ ਵਿੱਚੋਂ ਇੱਥੋਂ ਹਫ਼ਤਾਵਾਰੀ ਜਾਂ ਕੋਈ ਮਹੀਨਾ ਆਪਦਾ ਲੈ ਕੇ ਮੁੜ ਜਾਂਦੇ ਆ, ਕਿਉਂਕਿ ਸਾਰੇ ਹਰੇਕ ਬੰਦਾ ਅੱਜ ਲਾਲਚ ਆ ਪੈਸੇ ਦਾ, ਤੇ ਉਹ ਕੋਈ ਧਿਆਨ ਨਹੀਂ ਦੇ ਰਹੇ। ਉਹ ਕਹਿ ਰਹੇ ਵੀ ਤੁਸੀਂ ਨਹੀਂ ਸਾਨੂੰ ਕੁਝ ਕਹਿੰਦੇ ਗੇ, ਵੀ ਤੁਸੀਂ ਕੰਪਲੇਂਟਾਂ ਕਰੋ, ਬਲਕਿ ਫਰਜ਼ ਉਹਨਾਂ ਦਾ ਵੀ ਬਣਦਾ ਪ੍ਰਸ਼ਾਸਨ ਦਾ ਲੈ ਵੀ ਅਸੀਂ ਇਹਨੂੰ।
ਤੁਸੀਂ ਕਦੇ ਮਿਲੇ ਹੋ ਜਾ ਕੇ ਪ੍ਰਸ਼ਾਸਨ
ਹਾਂ, ਅਸੀਂ ਪੋਲਿਊਸ਼ਨ ਕੰਟਰੋਲ ਬੋਰਡ ਵਾਲੇ ਨੂੰ ਜਾ ਕੇ ਆਏ, ਅਸੀਂ ਉਹਨਾਂ ਨੂੰ ਕੋਈ ਵੀਡੀਓ ਵੀ ਸੈਂਡ ਕੀਤੀਆਂ ਜੀ, ਤੇ ਬਟ ਉਹ ਕਹਿੰਦੇ ਲੈ ਵੀ ਅਸੀਂ ਐਕਸ਼ਨ ਲਵਾਂਗੇ।
ਰੋਡ ਸੰਬੰਧੀ ਜੋ ਸਮੱਸਿਆਵਾਂ ਇਹਨੂੰ ਸੋਈ
ਹਾਂ, ਅਸੀਂ ਰੋਡ ਸੰਬੰਧੀ ਅਸੀਂ ਡੀਸੀ ਸਾਹਿਬ ਨੂੰ ਵੀ ਸਪੈਸ਼ਲ ਮਿਲ ਕੇ ਆਏ ਜੀ। ਅਸੀਂ ਡੀਸੀ ਸਾਹਿਬ ਨੇ ਸਾਨੂੰ ਬਹੁਤ ਵਧੀਆ ਸਹਿਯੋਗ ਦਿੱਤਾ। ਉਹਨਾਂ ਨੇ ਤੁਰੰਤ ਹੀ ਡੀਐਮ ਸਾਹਿਬ ਨੂੰ, ਐਫ ਸੀ ਏ ਨੂੰ ਕਿਹਾ ਲੈ ਵੀ ਇਹਨਾਂ ਦੀ ਪ੍ਰਸ਼ਾ ਮੁਸ਼ਕਲ ਨੂੰ ਹੱਲ ਕੀਤਾ ਜਾਵੇ, ਪਰ ਉਹ ਫੇਰ ਵੀ ਸਾਨੂੰ ਅੱਜ ਧੱਕੇ ਨਾਲ ਉਹਨਾਂ ਨੇ ਗੱਡੀਆਂ ਫੇਰ ਅੱਜ ਭੇਜਤੀਆਂ ਜੀ ਇੱਧਰ।
ਕੋਈ ਲਿਖਤੀ ਸ਼ਿਕਾਇਤ ਕੀਤੀ?
ਹਾਂਜੀ ਹਾਂਜੀ ਅਸੀਂ ਲਿਖਤੀ ਸ਼ਿਕਾਇਤ ਦੇ ਕੇ ਆਏ ਸੀ ਡੀਸੀ ਸਾਹਿਬ ਨੂੰ ਜੀ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਹੁਣ ਸਾਡੀ ਐਮਐਲਏ ਸਾਹਿਬ ਨੂੰ ਵੀ ਅਸੀਂ ਦੇ ਕੇ ਆਏ ਲਿਖਤੀ ਸ਼ਿਕਾਇਤ ਜੀ, ਉਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ। ਬਟ ਅਸੀਂ ਕਹਿੰਦੇ ਹਾਂ ਲੈ ਵੀ ਸਾਨੂੰ ਇੱਥੋਂ ਜਿਹੜਾ ਕੰਡਿਆਂ ਦਾ ਕਲੰਕ ਆ ਜਿਹੜਾ ਉਹਨੂੰ ਸਦਾ ਲਈ ਖਤਮ ਕੀਤਾ ਜਾਵੇ ਜੀ। ਇੱਧਰ ਸਾਡੇ ਹੈਵੀ ਟਰੱਕ ਨਾ ਆਉਣ। ਇੱਥੇ ਕਈ ਬੰਦਿਆਂ ਦੇ ਐਕਸੀਡੈਂਟ ਹੋ ਚੁੱਕੇ ਆ। ਸਾਡਾ ਇੱਕ ਬੰਦਾ ਮੈਡੀਕਲ ਪਿਆ ਹੋਇਆ ਜਿਹਦੀ ਲੱਤ ਟੁੱਟ ਗਈ ਹੈ ਜੀ ਵਿਚਾਰੇ ਦੀ।
ਠੀਕ।
ਤੇ।
ਸਪੈਸ਼ਲ ਲੱਗਣ ਕਾਰਨ ਕਾਫੀ ਇੱਥੇ ਟ੍ਰੈਫਿਕ ਵੀ ਭੋਲੂਵਾਲਾ ਰੋਡ ਤੇ ਹੋਈ ਔਰ ਮਹੱਲੇ ਵਾਲਿਆਂ ਨੇ ਧਰਨਾ ਵੀ ਲਗਾਇਆ ਹੈਗਾ ਕਿ ਉਹਨਾਂ ਨੂੰ ਅ, ਖੱਜਲ ਖੁਆਰ ਹੋਣਾ ਪੈਂਦਾ। ਕੀ ਮਸਲਾ ਜੀ ਇਹ ਸਾਰਾ?
ਇਹ ਜਿਹੜਾ ਫਾਟਕ ਹੈ ਜੀ, ਇਹ ਫਾਟਕ ਮਸਲਾ ਹੈਗਾ।
ਹਾਂਜੀ।
ਇਹ ਫਾਟਕ ਦੀ ਵਜ੍ਹਾ ਕਰਕੇ ਜਾਮ ਲੱਗਦਾ।
ਇਹ ਫਾਟਕ ਦੀ ਵਜ੍ਹਾ ਕਰਕੇ ਜਾਮ ਲੱਗਦਾ ਜੀ।
ਹਾਂਜੀ।
ਤੇ ਮਹੱਲੇ ਵਾਲਿਆਂ ਨੂੰ ਪਰੇਸ਼ਾਨੀ ਹੁੰਦੀ ਆ ਤੇ ਪਰੇਸ਼ਾਨੀ ਉਹਨਾਂ ਦੀ ਜੈਨੂਨ ਆ ਜੀ। ਉਹਦਾ ਅਸੀਂ ਹੱਲ ਕਰ ਰਹੇ ਹਾਂ। ਇਹ ਥੋੜ੍ਹਾ ਡਿਪਾਰਟਮੈਂਟ ਨਾਲ ਤਾਲਮੇਲ ਕਰਕੇ ਜਿਹੜੇ ਟਰੱਕ ਆ ਉਹ ਸਾਈਡ ਤੇ ਕੀਤੇ ਆ, ਹੋ ਜਾਊਗਾ ਠੀਕ ਜੀ, ਇਹ ਕਰਾ ਰਹੇ
ਮਹੱਲੇ ਵਾਲਿਆਂ ਦਾ ਕਹਿਣਾ ਹੈ ਕਿ ਵੱਡੇ ਟਰੱਕ ਉਹਨਾਂ ਦੇ ਘਰਾਂ ਵੱਲ ਇੱਕ ਕੰਡਾ ਬਣਿਆ ਸਪੈਸ਼ਲ, ਉੱਥੇ ਭੇਜੇ ਜਾਂਦੇ ਆ, ਜਦੋਂ ਕਿ ਉਹ ਕਿਤੇ ਹੋਰ ਵੀ ਭੇਜੇ ਜਾ ਸਕਦੇ ਆ। ਇੱਕ ਇੱਕ ਟਰੱਕ ਚਾਰ ਚਾਰ ਗੇੜੇ ਲਾਉਂਦਾ, ਰੋਡ ਰੋਡ ਦੀ ਲਾਂਘੇ ਟਾਪੇ ਦੀ ਦਿੱਕਤ ਪਰੇਸ਼ਾਨੀ ਹੈ।
ਜਿਹੜੇ ਟਰੱਕ ਨਾ ਹੈਵੀ ਆ ਜੀ, ਇਹਦੇ 'ਚ ਮਟੀਰੀਅਲ ਜ਼ਿਆਦਾ ਹੈ, ਦੂਜੇ ਕੰਡੇ ਤੋਲਦੇ ਨਹੀਂ ਗੇ। ਹੁਣ ਡੀਐਫਐਸਸੀ ਸਾਹਿਬ ਆ ਰਹੇ ਇੱਥੇ, ਉਹਨਾਂ ਨਾਲ ਗੱਲ ਕਰਕੇ ਸ਼ਾਇਦ ਕੰਡਾ ਬਦਲਿਆ ਜਾਵੇ ਜੀ, ਕੰਡਾ ਬਦਲਣ ਦੀ ਕੋਸ਼ਿਸ਼ ਕਰਦੇ ਹਾਂ। ਜੇ।